ਵੀ ਕੀ ਕੀ ਲੋੜ ਹੈ ਤੇ ਹੁਣ ਮੁੜ ਵਸੇਵੇ ਦੀ ਜਿੱਦਾਂ ਅਸੀਂ ਗੱਲ ਕਰ ਰਹੇ ਸੀ ਤੇ ਇਹ ਪਰਿਵਾਰ ਜ਼ਰੂਰਤਮੰਦ ਨੇ, ਕਿਉਂਕਿ ਹੁਣ ਜ਼ਰੂਰਤਮੰਦਾਂ ਦਾ ਪਤਾ ਨਹੀਂ ਲੱਗ ਪਾ ਰਿਹਾ।
ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਸ਼ੁਰੂ ਅੱਲਾਹ ਦੇ ਨਾਂ ਤੋਂ ਜੋ ਬੜਾ ਮਿਹਰਬਾਨ ਤੇ ਨਿਹਾਇਤ ਰਹਿਮ ਕਰਨ ਵਾਲਾ ਹੈ। ਪਹਿਲਾਂ ਤਾਂ ਅੱਜ ਦਾ ਦਿਨ ਅਸੀਂ ਤਾਂ ਚੁਣਿਆ ਕਿ ਜਿਹੜੇ ਮਰਹੂਮ ਸ਼ਾਹੀ ਇਮਾਮ ਮੌਲਾਨਾ ਹਬੀਬੁਰ ਰਹਿਮਾਨ ਲੁਧਿਆਣਵੀ ਸਾਹਿਬ ਨੇ, ਜਿਨ੍ਹਾਂ ਨੇ ਪੰਜਾਬ 'ਚ ਪਿਆਰ ਮੁਹੱਬਤ ਦੀ ਬਹੁਤ ਸਾਰੀ ਇਨਕਲਾਬੀ ਕੰਮ ਕੀਤੇ, ਅੱਜ ਉਹਨਾਂ ਦੀ ਚੌਥੀ ਬਰਸੀ ਸੀ। ਕਿ ਇਸ ਬਰਸੀ ਦੇ ਮੌਕੇ ਤੇ ਅਸੀਂ ਅੱਜ ਦਾ ਇਹ ਸਮਾਗਮ ਜਿਹੜਾ ਬਹੁਤ ਸਾਦਗੀ ਦੇ ਨਾਲ ਰੱਖਿਆ। ਪੰਜਾਬ ਜਦੋਂ ਪਿਛਲੇ ਪੰਦਰਾਂ ਦਿਨ ਪਹਿਲਾਂ ਹੜ੍ਹਾਂ 'ਚ ਆਇਆ ਤੇ ਪਿਛਲਾ ਜਿਹੜਾ ਸ਼ੁੱਕਰਵਾਰ ਗੁਜ਼ਰਿਆ ਛੇ ਤਰੀਕ ਦਾ, ਉਦੋਂ ਹਜ਼ਰਤ ਮੁਹੰਮਦ ਸਾਹਿਬ ਦਾ ਸਭ ਤੋਂ ਬੜਾ ਦਿਨ ਜਿਹੜਾ ਸੀਗਾ ਉਹ ਸੀ।
ਹਾਂਜੀ
ਤੇ ਅਸੀਂ ਸਭ ਤੋਂ ਪਹਿਲਾਂ ਸ਼ੁਰੂਆਤ ਉੱਥੋਂ ਹੀ ਕੀਤੀ। ਅਸੀਂ ਇਹ ਐਲਾਨ ਕੀਤਾ ਕਿ ਜਦ ਸਾਡਾ ਗੁਆਂਢੀ ਮੁਸੀਬਤ 'ਚ ਹੈ, ਸਾਡਾ ਭਰਾ ਮੁਸੀਬਤ ਦੇ ਵਿੱਚ ਹੈ, ਤੇ ਅਸੀਂ ਕਿਸੇ ਖੁਸ਼ੀ ਦਾ ਇਜ਼ਹਾਰ ਕਿੱਦਾਂ ਕਰ ਸਕਦੇ ਹਾਂ? ਤੇ ਅਸੀਂ ਕਿਹਾ ਕਿ ਜਿਹੜਾ ਪੈਸਾ ਇੱਧਰ ਖਰਚਣਾ, ਉਹ ਆਪਾਂ ਆਪਣੇ ਗੁਆਂਢੀ ਦੇ ਉੱਤੇ ਖਰਚਣਾ, ਆਪਣੇ ਮੁਹੱਬਤ ਕਰਨ ਵਾਲੇ ਦੋਸਤ ਦੇ ਉੱਤੇ ਖਰਚਣਾ, ਆਪਣੇ ਭਰਾਵਾਂ ਤੇ ਖਰਚਣਾ। ਤੇ ਮੈਨੂੰ ਇਸ ਗੱਲ ਦੀ ਬੜੀ ਖੁਸ਼ੀ ਹੈ ਕਿ ਲੁਧਿਆਣਾ ਦੀ ਇਹ ਇਤਿਹਾਸਿਕ ਜਾਮਾ ਮਸਜਿਦ, ਜਿਹਨੇ ਜੰਗ ਆਜ਼ਾਦੀ 'ਚ ਜਦੋਂ ਐਲਾਨ ਕੀਤਾ ਵੀ ਦੇਸ਼ ਲਈ ਅੱਗੇ ਆਓ, ਉਦੋਂ ਵੀ ਕੌਮ ਨੇ ਹਾਂ ਦਾ ਨਾਅਰਾ ਮਾਰਿਆ। ਅੱਜ ਜਦੋਂ ਅਸੀਂ ਐਲਾਨ ਕੀਤਾ, ਪੂਰੇ ਭਾਰਤ ਦੇ ਮੁਸਲਮਾਨਾਂ ਨੂੰ ਕਿਹਾ ਕਿ ਪੰਜਾਬ ਦੇ ਲੋਕਾਂ ਨੇ, ਸਾਡੇ ਸਿੱਖ ਭਰਾਵਾਂ ਨੇ, ਪੰਜਾਬ ਦੇ ਹਿੰਦੂਆਂ ਨੇ, ਦਲਿਤਾਂ ਨੇ, ਬੋਧੀ, ਜੈਨੀ, ਮੁਸਲਮਾਨਾਂ ਨੇ ਹਮੇਸ਼ਾ ਤੁਹਾਡਾ ਸਾਥ ਦਿੱਤਾ ਹੈ। ਆਪਦਾ ਭਾਵੇਂ ਕੇਰਲਾ ਚ ਆਈ ਹੋਵੇ, ਭਾਵੇਂ ਉੱਤਰਾਖੰਡ ਚ ਆਈ ਹੋਵੇ, ਆਪਦਾ ਭਾਵੇਂ ਦਿੱਲੀ ਚ ਹੋਵੇ, ਭਾਵੇਂ ਕਿਸੇ ਹੋਰ ਕੌਮ ਨੇ ਧਰਨਾ ਲਾਇਆ ਹੋਵੇ, ਪੰਜਾਬੀ ਹਮੇਸ਼ਾ ਉਹਨਾਂ ਦੇ ਨਾਲ ਗਏ ਨੇ। ਤੇ ਮੈਂ ਸਾਰੀ ਕੌਮ ਨੂੰ ਇਹ ਕਿਹਾ ਸੀ ਕਿ ਜਦ ਹਮੇਸ਼ਾ ਪੰਜਾਬ ਦੇ ਲੋਕਾਂ ਨੇ ਤੁਹਾਡਾ ਸਾਥ ਦਿੱਤਾ ਹੈ, ਤੁਹਾਡਾ ਵੀ ਹੁਕਮ, ਤੁਹਾਡਾ ਵੀ ਤਰੀਕਾ ਬਣਦਾ ਹੈ ਕਿ ਅੱਜ ਜਦ ਪੰਜਾਬ ਮੁਕਾਬਲਾ ਕਰ ਰਿਹਾ ਪਾਣੀ ਦਾ, ਤੇ ਤੁਸੀਂ ਸਾਡੇ ਨਾਲ ਆ ਕੇ ਖੜੋ। ਔਰ ਮੈਂ ਬੜਾ ਰਿਣੀ ਹੈ ਪੂਰੇ ਭਾਰਤ ਦੇ, ਖਾਸ ਕਰ ਯੂਪੀ, ਉੱਤਰਾਖੰਡ ਔਰ ਹਰਿਆਣਾ, ਮੇਵਾਤ ਔਰ ਰਾਜਸਥਾਨ ਔਰ ਹਿਮਾਚਲ ਦੇ ਕੁਝ ਮੁਸਲਿਮ ਸੁਸਾਇਟੀਆਂ ਦਾ, ਜਿਨ੍ਹਾਂ ਨੇ ਨਾ ਸਿਰਫ ਉਸ ਐਲਾਨ ਨੂੰ ਸੁਣਿਆ ਬਲਕਿ ਵੱਡੀ ਗਿਣਤੀ ਦੇ ਵਿੱਚ ਰਾਹਤ ਸਮੱਗਰੀ ਲੈ ਕੇ ਉਹ ਲੁਧਿਆਣਾ ਜਾਮਾ ਮਸਜਿਦ ਰੋਜ਼ਾਨਾ ਆਏ। ਹੁਣ ਤੱਕ ਕਈ ਸੌ ਟਰੱਕ ਜਿਹੜੇ ਆ ਅਲੱਗ-ਅਲੱਗ ਜ਼ਿਲ੍ਹਿਆਂ ਦੇ ਵਿੱਚ ਭੇਜੇ ਗਏ। ਇਹਦੇ ਨਾਲ ਨਾਲ ਅਸੀਂ ਆਪ ਵੀ ਕਿਉਂਕਿ ਦੌਰਾ ਕੀਤਾ, ਅ, ਕਿਉਂਕਿ ਸਾਡੀ ਜਿਹੜੀ ਅ, ਜਿਹੜਾ ਸੰਗਠਨ ਹੈ ਸੋਸ਼ਲ, ਜਿਹਨੂੰ ਅਸੀਂ ਅਹਿਰਾਰ ਫਾਊਂਡੇਸ਼ਨ ਕਹਿੰਦੇ ਆ, ਉਹ ਇਕੱਲਾ ਨਹੀਂ ਹੈ, ਸਾਡੇ ਸਾਰੇ ਹਿੰਦੂ ਸਿੱਖ ਭਰਾ ਦੋਸਤ ਸਾਡੇ ਨਾਲ ਨੇ। ਪਹਿਲੀ ਵਾਰੀ ਵੀ ਜਦੋਂ ਤੁਹਾਡੀ ਆਪਦਾ ਆਈ ਸੀ ਦੋ ਹਜ਼ਾਰ ਉੱਨੀ, ਤੁਹਾਨੂੰ ਸ਼ਾਇਦ ਯਾਦ ਹੋਵੇ, ਲੋਕਾਂ ਦੀ ਬਹੁਤ ਮੱਝਾਂ ਰੁੜ ਗਈਆਂ ਸੀ ਤੇ ਮੇਰੇ ਪ੍ਰਧਾਨ ਚਾਚੂ ਸਰਦਾਰ ਪ੍ਰਿਤਪਾਲ ਸਿੰਘ ਜੀ ਤੇ ਉਹਨਾਂ ਨਾਲ ਮਿਲ ਕੇ ਉਸ ਵੇਲੇ ਸ਼ਾਹੀ ਇਮਾਮ ਸਾਹਿਬ ਸਾਡੇ ਪਿਤਾ ਜੀ ਨੇ ਇਸੀ ਮਸਜਿਦ ਦੇ ਵਿੱਚ ਉਹਨਾਂ ਡੰਗਰਾਂ ਨੂੰ ਨਵੇਂ ਜਾਨਵਰ ਖਰੀਦ ਕੇ ਜਦੋਂ ਗੁਰਦੁਆਰਾ ਦੁਖਨਿਵਾਰਨ ਸਾਹਿਬ ਤੋਂ ਦਿੱਤੇ ਗਏ ਤੇ ਉਦੋਂ ਵੀ ਚੈੱਕ ਦਿੱਤਾ ਕਿ ਵੀ ਸਾਡਾ ਵੀ ਹਿੱਸਾ ਇਹਦੇ ਵਿੱਚ ਹੋਣਾ ਚਾਹੀਦਾ ਹੈ। ਤੇ ਅਸੀਂ ਉਸੇ ਰਿਵਾਇਤ ਨੂੰ ਅੱਜ ਅੱਗੇ ਵਧਾ ਰਹੇ ਹਾਂ। ਤੇ ਜਿੱਦਾਂ ਗੁਰਸਾਹਿਬ ਸਿੰਘ ਜੀ ਹੈ, ਅ, ਜਸਦੇਵ ਸੇਖੋਂ ਜੀ ਹੈ ਸਾਡੇ ਲੁਧਿਆਣੇ ਦੇ, ਸਰਦਾਰ ਪਰਮਪਾਲ ਸਿੰਘ ਸੱਭਰਵਾਲ ਹੈ, ਪ੍ਰਦੀਪ ਵਲਟੋਹਾ ਹੈ, ਤੇ ਅਸੀਂ ਸਾਰਿਆਂ ਨੇ ਮਿਲ ਕੇ ਇਹ ਸੋਚਿਆ ਕਿ ਵੀ ਕਿਉਂਕਿ ਆਪਦਾ ਪੰਜਾਬ ਦੇ ਉੱਤੇ ਹੈ, ਔਰ ਪੰਜਾਬੀ ਸਾਰਿਆਂ ਨਾਲ ਖੜੇ ਹੈ, ਤੇ ਆਪਾਂ ਹੁਣ ਇਹਦਾ ਮੁਕਾਬਲਾ ਕਰਨਾ ਹੈ। ਤੇ ਜਦ ਅਸੀਂ ਸਰਵੇ ਸ਼ੁਰੂ ਕੀਤਾ, ਜਾਣ ਲੱਗੇ ਅੱਗੇ, ਤੇ ਜਦ ਅਸੀਂ ਅਲੱਗ-ਅਲੱਗ ਬੇੜੀਆਂ 'ਚ ਬਹਿ ਕੇ ਗਏ ਆ, ਲੋਕਾਂ ਦੇ ਘਰਾਂ ਨੂੰ ਦੇਖਿਆ, ਤੇ ਮੈਂ ਇੱਕ ਦਿਨ ਰਾਵੀ ਦੇ ਕੰਢੇ ਤੇ ਗਿਆ। ਉਹ ਭੈਣ ਸਾਡੀ ਇੱਥੇ ਆਈ ਹੋਈ ਸੀ, ਅੱਜ ਉਹਨੀ ਚਲੀ ਗਈ ਹੈ।
ਤੇ ਉੱਥੇ ਇੱਕ ਔਰਤ ਜਿਹੜੀ ਸੀਗੀ, ਉਹ ਗੈਰ ਮੁਸਲਿਮ ਧਰਮ ਨਾਲ ਸੰਬੰਧ ਰੱਖਦੀ ਹੈ, ਤੇ ਉਹਦੇ ਘਰ ਦੇ ਬਾਹਰ ਖੜੇ ਲੋਕੀ ਰੀਲਾਂ ਬਣਾ ਰਹੇ ਸੀ। ਅੱਜ ਕੱਲ੍ਹ ਚਲੋ ਇੱਕ ਟ੍ਰੈਂਡ ਹੈ, ਹਰ ਬੰਦਾ ਮੋਬਾਈਲ ਤੇ ਰੀਲ ਬਣਾਉਂਦਾ ਹੈ, ਲੇਕਿਨ ਉਹ ਉਹਦੇ ਅੰਦਰ ਇੱਕ ਤਕਲੀਫ ਸੀ ਤੇ ਮੈਨੂੰ ਮਹਿਸੂਸ ਹੋਇਆ ਕਿ ਬਈ ਇਹ ਜਿਹੜੀ ਔਰਤ ਹੈ, ਲੋਕੀ ਭਾਵੇਂ ਉਹਦੇ ਘਰ ਦੀ ਰੀਲਾਂ ਬਣਾ ਰਹੇ, ਟੁੱਟ ਗਿਆ ਹੈ, ਇਹਦੀਆਂ ਬਾਹਰ ਬਣੀਆਂ ਦੁਕਾਨਾਂ ਢਹਿ ਗਈਆਂ, ਇਹ 'ਚ ਰੇਤਾ ਭਰਿਆ ਹੋਇਆ ਹੈ, ਤੇ ਭਾਵੇਂ ਲੋਕਾਂ ਦੇ ਲਈ ਇਹ ਇੱਕ ਪਰਚਾਵੇ ਦਾ ਸਮਾਂ ਹੈ ਜਾਂ ਉਹ ਇਹਨੂੰ ਸੋਸ਼ਲ ਮੀਡੀਆ ਤੇ ਅੱਗੇ ਕਰਨਾ ਚਾਹੁੰਦੇ, ਲੇਕਿਨ ਉਹਦੇ ਅੱਖਾਂ 'ਚ ਜਿਹੜੀ ਤਕਲੀਫ ਸੀ ਤੇ ਉਹਨੂੰ ਅਸੀਂ ਦਿਲ ਦੇ ਨਾਲ ਮਹਿਸੂਸ ਕੀਤਾ। ਤੇ ਫਿਰ ਮੈਂ ਆ ਕੇ ਸਾਡੇ ਟਰਸਟ ਨੂੰ, ਕਿਉਂਕਿ ਇੰਨੇ ਸਾਰੇ ਮੁਸਲਮਾਨ ਭਰਾ ਉਹ ਇੰਨੀ ਮੁਹੱਬਤ ਨਿਛਾਵਰ ਕਰ ਰਹੇ, ਰੋਜ਼ ਸਵੇਰੇ ਸ਼ਾਮ ਆ ਕੇ ਪੁੱਛ ਰਹੇ, ਦੱਸੋ ਹੋਰ ਕੀ ਚਾਹੀਦਾ।
ਹੂੰ
ਤੇ ਮੈਂ ਉਹਨਾਂ ਨੂੰ ਕਿਹਾ ਕਿ ਇਕੱਲਾ ਰਾਸ਼ਨ ਵੰਡਣ ਦੇ ਨਾਲ ਹੁਣ ਕੰਮ ਹੋਣ ਵਾਲਾ ਨਹੀਂ, ਰਾਸ਼ਨ ਬਹੁਤ ਆ ਗਿਆ, ਹੁਣ ਐਸੇ ਪਰਿਵਾਰ ਚੁਣੋ ਜਿਹੜੇ ਬਹੁਤ ਜ਼ਿਆਦਾ ਗਰੀਬ ਨੇ।
ਹੂੰ
ਐਸੀ ਗੱਲ ਨਹੀਂ, ਪੰਜਾਬ ਬਹੁਤ ਤਕੜਾ ਹੈ, ਜ਼ਿਆਦਾਤਰ ਸਾਡੇ ਲੋਕ ਜਿਹੜੇ ਨੇ ਉਹ ਆਪ ਹੀ ਚੱਲ ਰਹੇ ਨੇ ਅੱਗੇ, ਲੇਕਿਨ ਹਰ ਜਗ੍ਹਾ ਦੋ ਚਾਰ ਪੰਜ ਪਰਿਵਾਰ ਐਸੇ ਜਿਹੜੇ ਗਰੀਬੀ ਰੇਖਾ ਤੋਂ ਬਹੁਤ ਥੱਲੇ ਨੇ।
ਹੂੰ
ਅਸੀਂ ਕਿਹਾ ਉਹ ਪਰਿਵਾਰ ਲੱਭੋ ਜਿਨ੍ਹਾਂ ਦਾ ਇਸ ਪਾਣੀ ਨੇ ਸਭ ਕੁਝ ਖਤਮ ਕਰ ਦਿੱਤਾ। ਤੇ ਅਸੀਂ ਕੱਲ ਤੱਕ ਐਸੇ ਸੈਂਤੀ ਪਰਿਵਾਰ ਲੱਭ ਲਏ। ਸਾਡੀ ਟੀਮ ਮੁਸਤਕੀਮ ਬਾਈ ਔਰ ਸੰਨੀ ਸੰਨੀ ਸਾਡਾ ਮਾਈਕਲ ਸਿੰਘ ਤੇ ਸਾਡਾ ਇੱਕ ਵੀਰ ਆ ਸਾਹਮਣੇ ਖੜਾ ਸੋਨੂ ਜੀ, ਅਸੀਂ ਪਿਆਰ ਨਾਲ ਪੰਡਤ ਕਹਿੰਦੇ, ਤੇ ਇਹਨਾਂ ਤਿੰਨਾਂ ਨੂੰ ਅਸੀਂ ਭੇਜਿਆ ਵੀ ਚਲੋ ਲੱਭੋ।
ਹੂੰ ਹੂੰ
ਤੇ ਜਿੱਥੇ ਜਿੱਥੇ ਮੈਂ ਗਿਆ, ਮੈਂ ਵੀ ਦੱਸਿਆ ਉੱਥੇ ਗਏ ਸੀ, ਇੱਦਾਂ ਇੱਦਾਂ ਸੀਗਾ, ਤੇ ਜਾ ਕੇ ਫਿਜ਼ੀਕਲ ਵੈਰੀਫਿਕੇਸ਼ਨ ਕੀਤੀ, ਜਾ ਕੇ ਪੁੱਛਿਆ ਵੀ ਇਹ ਕਿਹਦਾ ਘਰ ਹੈ। ਜਦ ਇਹ ਪਤਾ ਲੱਗ ਗਿਆ ਕਿ ਇਸ ਬੰਦੇ ਦਾ ਘਰ ਹੈ, ਤੇ ਲੰਬੇ ਚੌੜੇ ਝਗੜੇ 'ਚ ਨਹੀਂ ਪਏ, ਉਹਨਾਂ ਨੂੰ ਬੇਨਤੀ ਕੀਤੀ ਕਿ ਆਪਣਾ ਆਧਾਰ ਕਾਰਡ ਤੇ ਬੈਂਕ ਖਾਤਾ ਦਿਓ, ਅਸੀਂ ਤੁਹਾਨੂੰ ਫੌਰੀ ਤੌਰ ਤੇ ਜੋ ਮਦਦ ਸਾਡੀ ਕੌਮ ਨੇ ਸਾਨੂੰ ਦਿੱਤੀ ਹੈ।
ਹੂੰ
ਲੋਕੀ ਤਾਂ ਬਹੁਤ ਸਾਰੀ ਸੁਸਾਇਟੀਆਂ ਹੁੰਦੀਆਂ ਪੂਰੇ ਦੇਸ਼ 'ਚ ਆਪਦਾ ਆਉਂਦੀ ਹੈ, ਅਕਸਰ ਲੋਕ ਜਦੋਂ ਫੰਡਿੰਗ ਕਰਦੇ ਤੇ ਜਦੋਂ ਪੈਸੇ ਦੇਣ ਦੀ ਗੱਲ ਆਉਂਦੀ ਹੈ ਤੇ ਸੁਸਾਇਟੀਆਂ ਕਹਿੰਦੀਆਂ ਕਿ ਆਹ ਕਾਗਜ਼ ਲਿਆਓ, ਉਹ ਕਾਗਜ਼ ਲਿਆਓ, ਤੇ ਉਹਨੂੰ ਲੰਬਾ ਸਮਾਂ ਗੁਜ਼ਰ ਜਾਂਦਾ। ਤੇ ਮੈਂ ਆਪਣੇ ਦੋਸਤਾਂ ਨੂੰ ਕਿਹਾ ਕਿ ਅਗਰ ਟਾਈਮ ਤੇ ਮਦਦ ਨਾ ਕੀਤੀ ਗਈ ਤੇ ਫਿਰ ਉਸ ਮਦਦ ਦਾ ਕੋਈ ਫਾਇਦਾ ਤੇ ਇਸ ਲਈ ਉਹ ਸਾਰੇ ਪਰਿਵਾਰ ਚੁਣ ਲਏ।
ਕੋਈ ਫਾਇਦਾ ਨਹੀਂ।
ਪੰਜਾਹ ਲੱਖ ਰੁਪਈਆ ਤੁਹਾਡੇ ਵਰਗੇ ਦੋਸਤਾਂ ਨੇ ਸਾਡੇ ਟਰਸਟ ਨੂੰ ਦਿੱਤਾ ਸੀ, ਉਹ ਚੱਕ ਕੇ ਪੰਜਾਹ ਲੱਖ ਰੁਪਈਆ ਅੱਜ ਜ਼ਰੂਰਤਮੰਦਾਂ ਦੇ ਵਿੱਚ ਵੰਡ ਦਿੱਤਾ ਗਿਆ।
ਤੁਸੀਂ ਗੱਲ ਕੀ ਵੀ ਪੰਜਾਬ ਨੂੰ ਕਿਹਾ ਜਾਂਦਾ ਵੀ ਹੜ੍ਹ ਪ੍ਰਭਾਵਿਤ ਹੈ, ਇਹ ਪ੍ਰਭਾਵਿਤ ਨਹੀਂ ਹੈ, ਇਹ ਹੜ੍ਹਾਂ ਨਾਲ ਲੜ ਰਿਹਾ।
ਅਸੀਂ ਹੜ੍ਹ ਪ੍ਰਭਾਵਿਤ ਨਹੀਂ ਹੈ, ਮੈਂ ਬਾਰ-ਬਾਰ ਇਹ ਗੱਲ ਹਰ ਜਗ੍ਹਾ ਕਹਿ ਰਿਹਾ, ਪੰਜਾਬ ਹੜ੍ਹ ਪ੍ਰਭਾਵਿਤ ਨਹੀਂ ਹੈ, ਪੰਜਾਬ ਹੜ੍ਹਾਂ ਦਾ ਮੁਕਾਬਲਾ ਕਰ ਰਿਹਾ। ਦੋ ਹਜ਼ਾਰ ਉੱਨੀ 'ਚ ਵੀ ਕੀਤਾ, ਦੋ ਹਜ਼ਾਰ ਬਾਈ 'ਚ ਵੀ ਕੀਤਾ, ਜਦੋਂ ਦਰਿਆਏ ਬਿਆਸ ਨੂੰ ਨੱਕਾ ਲਾਇਆ, ਉਦੋਂ ਅਫਸਰ ਤਾਂ ਉੱਥੇ ਖੜੇ ਕਹਿੰਦੇ ਸੀ ਵੀ ਇਹ ਚਾਰ ਸੌ ਦਿਨ ਦਾ ਕੰਮ ਆ, ਤੇ ਪੰਜਾਬੀਆਂ ਨੇ, ਜੱਟਾਂ ਨੇ, ਸਾਡੇ ਪੰਜਾਬ ਦੀ ਸਾਰੀਆਂ ਕੌਮਾਂ ਨੇ ਉੱਥੇ ਧੂਲ ਪੜਤੀ, ਦਰਿਆ ਨੂੰ ਹੀ ਨੱਕਾ ਲਾ ਦਿੱਤਾ ਅਠਾਈ ਦਿਨਾਂ 'ਚ ਸੰਤ ਸੀਚੇਵਾਲ ਜੀ ਦੀ ਰਹਿਨੁਮਾਈ 'ਚ। ਅਗਰ ਤੁਸੀਂ ਕਦੀ ਜਾਓਗੇ, ਹਜੇ ਵੀ ਉਹ ਨੱਕਾ ਚੰਗੀ ਤਰ੍ਹਾਂ ਬੰਦ ਹੈ, ਯਾਨੀ ਜਿੱਥੇ ਤੇ ਬੰਦ ਕੀਤਾ ਸੀ ਉੱਧਰੋਂ ਨਹੀਂ ਆਇਆ ਪਾਣੀ, ਐਤਕੀ ਨਵੇਂ ਪਾਸਿਓਂ ਆਇਆ। ਤੇ ਕਹਿਣ ਦਾ ਮਤਲਬ ਹੈ ਪੰਜਾਬੀ ਕਦੀ ਡਰਦੇ ਨਹੀਂ ਆ। ਪੰਜਾਬੀਆਂ ਦੀ ਰਿਵਾਇਤ 'ਚ ਇਹ ਗੱਲ ਸ਼ਾਮਲ ਹੈ ਕਿ ਜਦ ਕਿ ਅਸੀਂ ਆਪਦਾ ਦਾ, ਦੁਸ਼ਮਣ ਦਾ ਅਸੀਂ ਮੁਕਾਬਲਾ ਕਰਦੇ ਹਾਂ, ਤੇ ਫਿਰ ਅਸੀਂ ਆਪਣੀ ਧਰਮ, ਜ਼ਾਤ ਔਰ ਬਰਾਦਰੀ ਨਹੀਂ ਦੇਖਦੇ।
ਦਸ਼ਮੇਸ਼ ਪਿਤਾ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਜਦ ਜ਼ੁਲਮ ਦੇ ਖਿਲਾਫ ਆਵਾਜ਼ ਚੱਕੀ ਸੀ ਤੇ ਨਬੀ ਖਾਨ, ਗਨੀ ਖਾਨ ਨੇ ਉਹਨਾਂ ਨੂੰ ਉੱਚ ਦਾ ਪੀਰ ਬਣਾ ਕੇ ਆਪਣੇ ਮੋਢੇ ਚੱਕਿਆ। ਪੀਰ ਬੁੱਧੂ ਸ਼ਾਹ ਆਪਣੇ ਬੇਟੇ ਉਹਨਾਂ ਲਈ ਕੁਰਬਾਨ ਕੀਤੇ ਤੇ ਦੀਵਾਨ ਟੋਡਰਮਲ ਨੇ ਆਪਣਾ ਸਾਰਾ ਸਰਮਾਇਆ ਖਰਚ ਕਰਕੇ ਸਾਹਿਬਜ਼ਾਦਿਆਂ ਦੇ ਲਈ ਕੁਰਬਾਨੀ ਪੇਸ਼ ਕੀਤੀ। ਤੇ ਮੁਸਲਮਾਨ ਹੋਣ ਤੇ ਭਾਵੇਂ ਹਿੰਦੂ ਹੋਣ, ਪੰਥ ਦੇ ਨਾਲ ਹਮੇਸ਼ਾ ਇਹਨਾਂ ਦੋਨਾਂ ਕੌਮਾਂ ਨੇ ਸੱਜੀਆਂ ਖੱਬੀਆਂ ਬਾਹਾਂ ਬਣ ਕੇ ਲੋਕਾਂ ਦਾ ਸਾਥ ਦਿੱਤਾ।
ਤੁਸੀਂ ਇੱਕ ਗੱਲ ਕੀ, ਉੱਥੇ ਵੀਡੀਓਜ਼ ਬਣ ਰਹੀਆਂ ਸੀ, ਰੀਲਸ ਬਣ ਰਹੀਆਂ ਸੀ, ਅਸੀਂ ਵੀ ਦੇਖ ਰਹੇ ਹਾਂ ਵੀ ਬੜਿਆਂ ਲਈ ਨਾ ਇਹ ਰੀਲਸ ਜਿਹੜੀਆਂ ਹੋ ਗਈਆਂ ਜਾਂ ਸੋਸ਼ਲ ਮੀਡੀਆ ਤੇ ਇਹ ਵੀਡੀਓਜ਼ ਪਾਉਣਾ, ਚਲੋ ਮੈਂ ਕਹਿੰਦਾ ਬੜੇ ਲੋਕ ਸੇਵਾ ਵੀ ਕਰ ਰਹੇ ਆ, ਚੰਗਾ ਵੀ ਕਰ ਰਹੇ ਆ, ਪਰ ਲੋਕਾਂ ਨੇ ਇਸ ਨੂੰ ਐਂਟਰਟੇਨਮੈਂਟ ਦਾ ਸੋਰਸ ਬਣਾ ਲਿਆ। ਮੈਂ ਵੀ ਗੱਲ ਦੇਖੀ ਹੈ, ਮੈਂ ਸਿੱਧਾ ਕਹਿ ਦਿੰਦਾ ਹੁੰਦਾ ਵੀ ਮੈਂ ਕਈ ਐਨਜੀਓਜ਼ ਤਾਂ ਦੇਖਿਆ ਵੀ ਨਹੀਂ ਸੀਗੀਆਂ ਜਿਹੜੀਆਂ ਇਸ ਟਾਈਮ ਬਣ ਗਈਆਂ ਹੋਈਆਂ, ਜਿਨ੍ਹਾਂ ਦੇ ਅਜਨਾਲਾ ਮੈਂ ਜਾਂਦਾ, ਅਜਨਾਲਾ ਪਿੱਛੇ ਹੀ ਉਹਨਾਂ ਦੇ ਟੈਂਟ ਲੱਗੇ ਹੁੰਦੇ ਆ, ਅੰਦਰ ਜਾ ਕੇ ਨਹੀਂ ਲੱਗੇ, ਪਿੱਛੇ ਉਹਨਾਂ ਦੇ ਟੈਂਟ ਲੱਗੇ ਹੋਏ ਆ ਉੱਥੇ।
ਤੇ ਫਿਰ ਇਹ ਉਹੀ ਐਨਜੀਓ ਹੈ ਜਿਹੜੇ ਬਾਰ-ਬਾਰ ਫੇਸਬੁੱਕ ਤੇ ਪਾਉਂਦੇ ਕਿ ਹੁਣ ਪੰਜਾਬ ਨੂੰ ਮਦਦ ਦੀ ਜ਼ਰੂਰਤ ਨਹੀਂ, ਕਿਉਂਕਿ ਇਹ ਮੇਨ ਪੁਆਇੰਟ ਤੇ ਗਏ ਨਹੀਂ।
ਇਹ ਅੱਗੇ ਇਹ ਪਿੱਛੇ ਬੈਠੇ ਰਹਿੰਦੇ।
ਇਹ ਹਾਂ, ਇਹ ਤਾਂ ਪਿੱਛੇ ਨੇ, ਆਪਣੀਆਂ ਦੋ ਫੋਟੋਆਂ ਖਿਚਵਾਈਆਂ, ਆ ਗਏ, ਤੇ ਇਹ ਤਾਂ ਉੱਥੇ ਤੱਕ ਪਹੁੰਚੇ ਨਹੀਂ ਜਿੱਥੇ ਜ਼ਰੂਰਤ ਹੈ।
ਹੂੰ
ਇਹ ਉਹਨਾਂ ਪਾਣੀਆਂ 'ਚ ਨਹੀਂ ਉਤਰੇ, ਇਹਨਾਂ ਨੇ ਉਸ ਤਕਲੀਫ ਨੂੰ ਮਹਿਸੂਸ ਹੀ ਨਹੀਂ ਕੀਤਾ, ਇਹਨਾਂ ਨੇ ਏਸੀ ਕਮਰੇ ਹੀ ਨਹੀਂ ਛੱਡੇ। ਇਹ ਤਾਂ ਗਏ ਬਸ ਚਾਰ ਪੰਜ ਬੰਦੇ ਲਿੱਤੇ ਤੇ ਥੋੜੀ ਜਿਹੀ ਫੋਟੋ ਖਿਚਾਈ, ਆ ਗਏ। ਕੌਣ ਕਹਿੰਦਾ ਕਿ ਪੰਜਾਬ ਨੂੰ ਅਜੇ ਜ਼ਰੂਰਤ ਨਹੀਂ ਹੈ? ਆਉਣ ਵਾਲੇ ਚਾਰ ਮਹੀਨੇ ਜਦ ਪਾਣੀ ਉਤਰੂਗਾ ਤਾਂ ਜਿਹੜਾ ਰੇਤਾ ਭਰ ਗਿਆ ਉਹ ਕਿਹਨੇ ਹਟਾਉਣਾ? ਆ ਜਿਹੜੇ ਟਿਊਬਵੈੱਲਾਂ 'ਚ ਗਾਰਾ ਚਲਾ ਗਿਆ, ਜਿਹੜੀਆਂ ਮੋਟਰਾਂ ਫੁੱਕ ਗਈਆਂ, ਉਹ ਕਿਹਨੇ ਨਵੀਆਂ ਪਵਾਉਣੀਆਂ? ਗਰੀਬ ਜ਼ਿਮੀਂਦਾਰ ਨੂੰ ਬੀਜ ਕਿਹਨੇ ਲਿਆ ਕੇ ਦੇਣਾ? ਇੰਨਾ ਡੀਜ਼ਲ ਕਿੱਥੋਂ ਲਿਆਉਣਾ ਜਿਹਦੇ ਨਾਲ ਰੇਤੇ ਨੂੰ ਖਿੱਚ ਕੇ ਅਸੀਂ ਸਾਈਡ ਤੇ ਕਰ ਦਈਏ? ਡੰਗਰ ਜਿਹੜੇ ਮਰੇ ਪਏ ਆ ਜਗ੍ਹਾ ਜਗ੍ਹਾ, ਕਿਤੇ ਤੁਸੀਂ ਦੇਖੋ ਮੱਝਾਂ ਮਰੀਆਂ ਪਈਆਂ, ਆਮ ਜਿਹੜੇ ਸਟਰੀਟ ਡੌਗ ਸੀ ਉਹ ਪਾਣੀ ਦੇ ਨਾਲ ਮਰ ਗਏ, ਬਹੁਤ ਸਾਰੀਆਂ ਬਿੱਲੀਆਂ। ਅਸੀਂ ਗਏ ਕਿਉਂਕਿ ਉਹਨਾਂ ਨੂੰ ਜੇਸੀਬੀ ਨਾਲ ਚੱਕ ਕੇ ਦੱਬਣਾ ਉਹ ਕਿਹਨੇ ਕਰਨਾ? ਕਿਉਂਕਿ ਅਗਰ ਉਹ ਪਏ ਰਹਿਣਗੇ ਬਿਮਾਰੀ ਫੈਲਾਊਗੀ।
ਬਿਮਾਰੀ ਫੈਲਾਉਣੀ
ਉਸ ਤੋਂ ਬਾਅਦ ਜਿਹੜੇ ਜਾਨਵਰ ਪਾਣੀ ਨਾਲ ਬਿਮਾਰ ਹੋ ਗਏ, ਉਹਨਾਂ ਦੀ ਸੇਵਾ ਕਿਹਨੇ ਕਰਨੀ? ਅਸੀਂ ਇਸ ਹੱਦ ਤੱਕ ਮੁਕਾਬਲਾ ਕਰ ਰਹੇ ਹਾਂ ਪੰਜਾਬ ਦੇ ਲੋਕ। ਤੇ ਲੋਕੀ ਮੈਨੂੰ ਇੱਕ ਪਰਸੋਂ ਇੱਕ ਯੂਟਿਊਬਰ ਸੀ, ਬੇਵਕੂਫ ਸੀ ਬਿਲਕੁਲ, ਮੇਰੇ ਕੋਲ ਵੀਡੀਓ ਲਿਆ, ਕਹਿੰਦਾ ਦੇਖੋ ਜੀ ਦਸ ਹਜ਼ਾਰ ਪਾਣੀ ਦੀ ਬੋਤਲਾਂ ਤੁਹਾਡੀਆਂ ਰੋਲ ਰਹੀਆਂ। ਉਹ ਮੈਂ ਕਿਹਾ ਬੇਵਕੂਫ ਭਾਈ, ਇਹ ਰੋਲ ਨਹੀਂ ਰਹੀਆਂ। ਸਾਡੀ ਜਿਹੜੀ ਬੇੜੀ ਰੋਜ਼ ਜਾਂਦੀ ਹੈ, ਉਹ ਸਿਰਫ ਅੰਦਰ ਜਿਹੜਾ ਮਕਾਨ 'ਚ ਦੋ ਤਿੰਨ ਬੰਦੇ ਬੈਠੇ, ਸਿਰਫ ਉਹਨੂੰ ਪਾਣੀ ਨਹੀਂ ਪੀਣ ਲਈ ਦੇ ਰਹੇ, ਦੋ ਕੈਰਟ ਉੱਥੇ ਮੱਝਾਂ ਨੂੰ ਵੀ ਪੀਣ ਲਈ ਦੇ ਰਹੇ ਆ, ਕਿਉਂਕਿ ਨਲਕੇ ਦਾ ਪਾਣੀ ਗੰਦਾ ਹੈ, ਟਿਊਬਵੈੱਲ 'ਚ ਪਾਣੀ ਗਾਰੇ ਵਾਲਾ ਨਿਕਲਦਾ ਪਿਆ।
ਗੰਦਾ।
ਤੇ ਨਾਦਾਨਾਂ ਲਈ ਤਾਂ ਪੁਲ ਤੇ ਢੇਰ ਲੱਗਾ ਹੋਇਆ, ਤੇ ਜਿਨ੍ਹਾਂ ਨੇ ਸੇਵਾ ਕਰਨੀ ਹੈ ਉਹਨਾਂ ਨੂੰ ਪਤਾ ਹੈ ਸਾਡੀ ਰਸਦ ਹੈ, ਅਸੀਂ ਇਸ ਰਸਦ ਦੇ ਨਾਲ ਅੱਗੇ ਜਿਹੜਾ ਉਹ ਮੁਕਾਬਲਾ ਕਰਨਾ।
ਮੈਡੀਕਲ ਸਹੂਲਤਾਂ ਦੀ ਵੀ ਇਸ ਸਮੇਂ ਬਹੁਤ ਜ਼ਰੂਰਤ ਹੈ। ਮੈਂ ਤਾਂ ਇਹ ਤੁਹਾਨੂੰ ਸਵਾਲ ਪੁੱਛ ਰਿਹਾ ਕਿਉਂਕਿ ਉਹ ਤੁਸੀਂ ਕਰ ਰਹੇ ਹੋ ਕਿ ਉੱਥੇ ਡਾਕਟਰ ਸਪੈਸ਼ਲੀ ਗਏ ਹੋਏ ਆ।
ਅਸੀਂ ਲੁਧਿਆਣਾ ਜਾਮਾ ਮਸਜਿਦ, ਹਾਂ, ਅਸੀਂ ਲੁਧਿਆਣਾ ਜਾਮਾ ਮਸਜਿਦ ਵੱਲੋਂ ਹੁਣ ਤੱਕ ਦਸ ਲੱਖ ਰੁਪਏ ਦੀਆਂ ਦਵਾਈਆਂ ਭੇਜੀਆਂ ਔਰ ਸਾਡੀ ਅਲੱਗ-ਅਲੱਗ ਮੁਸਲਮਾਨ ਡਾਕਟਰਸ ਆਏ ਸੀ ਸਾਡੇ ਕੋਲ ਦਿੱਲੀ ਤੋਂ, ਨੋਇਡਾ ਤੋਂ ਔਰ ਕੁਝ ਯੂਪੀ ਤੋਂ, ਉਹਨਾਂ ਦੀ ਟੀਮਾਂ ਬਣਾ ਕੇ ਰਹਿ ਰਹਿਰਾਸ ਸੇਵਾ ਸੁਸਾਇਟੀ ਦੇ ਜ਼ਰੀਏ ਉਹਨਾਂ ਨੂੰ ਫੀਲਡ ਦੇ ਵਿੱਚ ਭੇਜਿਆ।
ਹੂੰ
ਲਗਾਤਾਰ ਉਹ ਕੰਮ ਕਰ ਰਹੇ ਔਰ ਸਿਰਫ ਅਸੀਂ ਇਨਸਾਨਾਂ ਦੀ ਦਵਾਈ ਨਹੀਂ ਬਲਕਿ ਜਾਨਵਰਾਂ ਦੀ ਦਵਾਈ ਵੀ, ਕੱਲ ਵੀ ਇੱਕ ਵੱਡੀ ਖੇਪ ਵੀ ਜਾਨਵਰਾਂ ਦੀ ਦੁਬਾਰਾ ਦਵਾਈ ਦੀ ਉਹ ਅਲੱਗ-ਅਲੱਗ ਬੇਸ ਕੈਂਪ ਤੇ ਭੇਜ ਰਹੇ।
ਪੰਜਾਬੀ ਅੰਤ ਵਿੱਚ ਮੈਂ ਇਹ ਕਹਾਂਗਾ, ਪੰਜਾਬੀ ਨੂੰ ਬਦਨਾਮ ਕਰਨ ਦੀ ਬੜੀ ਕੋਸ਼ਿਸ਼ ਕੀਤੀ ਜਾਂਦੀ, ਕਦੇ ਉੜਦਾ ਪੰਜਾਬ ਕਹਿ ਦਿੰਦੇ ਆ, ਕਦੇ ਕਹਿ ਦਿੰਦੇ ਆ ਵੀ ਇਹਨਾਂ ਦੇ ਨੌਜਵਾਨ ਤਾਂ ਨਸ਼ਿਆਂ 'ਚ ਨੇ, ਮੈਂ ਤੁਸੀਂ ਕਿ ਆਪ ਹੀ ਕਿਹਾ ਵੀ ਇਹ ਤਾਂ ਦਰਿਆ ਦੇ ਰੁੱਖ, ਇਹ ਜਿਹੜੇ ਆ ਦਰਿਆ ਦੇ ਵਹਾਅ ਮੋੜ ਦਿੰਦੇ ਆ, ਰੁੱਖ ਮੋੜ ਦਿੰਦੇ ਆ, ਤੇ ਨਸ਼ੇ ਕਰਨ ਵਾਲੇ ਇਹ ਕੰਮ ਤਾਂ ਨਹੀਂ ਕਰ ਸਕਦੇ।
ਦੇਖੋ, ਪੰਜਾਬੀ ਜਿਹੜੇ ਨੇ ਉਹ ਬੜੀ ਜੁਰਤਮੰਦ ਕੌਮ ਹੈ। ਸਾਡੇ ਵੱਡੇ ਭਰਾ ਨੇ ਸਿੱਖ, ਭਾਵੇਂ ਹਿੰਦੂ ਭਰਾ ਨੇ ਔਰ ਹੋਰ ਜਿੰਨੇ ਘੱਟ ਗਿਣਤੀਆਂ ਨੇ, ਇਹਨਾਂ ਨੇ ਹਮੇਸ਼ਾ ਇੱਕ ਦੂਸਰੇ ਦੇ ਨਾਲ ਕਦੀ ਕੋਈ ਫਰਕ ਨਹੀਂ ਕੀਤਾ, ਮੁਹੱਬਤਾਂ ਵਾਂਗੂੰ ਇੱਕ ਦੂਸਰੇ ਨੂੰ ਰੱਖਿਆ ਹੈ। ਔਰ ਅੱਜ ਜਿਨ੍ਹਾਂ ਨੂੰ ਕੱਲ੍ਹ ਤੱਕ ਤੁਸੀਂ ਕਹਿੰਦੇ ਸੀ ਨਸ਼ੇੜੀ ਨੇ, ਅੱਜ ਉਹੀਓ ਨਸ਼ੇੜੀ ਆਪਣੇ ਟਰੈਕਟਰ ਚੱਕੀ, ਆਪਣੀ ਟਰਾਲੀਆਂ ਚੱਕੀ, ਆਪਣੇ ਮੋਢਿਆਂ ਤੇ ਤੋੜੇ ਚੱਕੀ ਹੋਈ ਜਾ ਰਹੀ ਹੈ। ਔਰ ਹਰੇਕ ਬੰਦੇ ਨੂੰ, ਔਰ ਪੰਜਾਬੀਆਂ ਨੇ ਸੇਵਾ ਦਾ ਵੀ, ਅਗਰ ਪਾਣੀ ਦਾ ਹੜ੍ਹ ਆਇਆ ਨਾ ਤੇ ਸੇਵਾ ਦਾ ਵੀ ਹੜ੍ਹ ਲਿਆਤਾ ਹੈ। ਹੋਰ ਕਿਸੇ ਸੂਬੇ 'ਚ ਜਦੋਂ ਆਪਦਾ ਆਉਂਦੀ ਹੈ, ਮੈਂ ਕਹਿਣਾ ਨਹੀਂ ਚਾਹੁੰਦਾ ਲੇਕਿਨ ਮਿਸਾਲ ਦੇਣਾ ਚਾਹੁੰਦਾ, ਅਗਰ ਕਿਤੇ ਹੋਰ ਆਪਦਾ ਆਉਂਦੀ ਹੈ ਨਾ ਤੇ ਪੰਜ ਰੁਪਏ ਦਸ ਰੁਪਏ ਵਾਲੀ ਪਾਣੀ ਦੀ ਬੋਤਲ ਢਾਈ ਸੌ ਦੀ ਹੋ ਜਾਂਦੀ ਹੈ। ਸਾਡੇ ਸੂਬੇ 'ਚ ਜਦੋਂ ਆਪਦਾ ਆਉਂਦੀ ਹੈ ਨਾ ਤੇ ਵੀਹ ਰੁਪਏ ਵਾਲੀ ਵਧੀਆ ਬੋਤਲ ਜਿਹੜੀ ਹੈ ਉਹ ਫ੍ਰੀ ਦਿੱਤੀ ਜਾਂਦੀ ਹੈ। ਇਹਨੂੰ ਹੀ ਪੰਜਾਬ ਕਹਿੰਦੇ।
ਧੰਨਵਾਦ।
Shahi Imam Punjab ਸਾਡੇ ਨਾਲ ਮੌਜੂਦ ਨੇ।
ਤੋ ਜਿਵੇਂ ਕਿ ਗੱਲਬਾਤ ਕਰਕੇ ਹਟੇ ਆ, ਦੇ ਵਿੱਚ ਸਭ ਤੋਂ ਵੱਡੀ ਗੱਲ ਹੈ ਪੰਜਾਹ ਲੱਖ ਰੁਪਏ ਹੁਣੇ ਇਹਨਾਂ ਨੇ ਜਿਹੜੇ ਆ ਉਹ ਰਿਲੀਜ਼ ਕੀਤੇ ਆ ਅਤੇ
ਗੁਸਤਾਖੀ ਮਾਫ ਹੋ, जरा वक्त लग रहा है, सब मुझे पता है, लेकिन दफ्तर में अभी मुलाकात होगी, बातें होंगी।
ਮੁੜ ਵਸੇਬੇ ਦੀ ਗੱਲ ਕਰ ਰਹੇ ਸੀ ਤਾਂ ਮੁੜ ਵਸੇਬੇ ਦੀ ਸ਼ੁਰੂਆਤ ਕਰਤੀ ਹੈ ਤੇ ਇਹ ਨਹੀਂ ਪੰਜਾਬ।